ਇੰਡੀਆ ਨਿਊਜ਼ ਪੰਜਾਬ ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਡੇ ਸਾਰਿਆਂ ਨਾਲ ਅਹਿਮ ਜਾਣਕਾਰੀ ਲੈ ਕੇ ਜੁੜਿਆ ਹਾਂ। ਦੱਸ ਦਈਏ ਕਿ ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ, ਜਿਸ ਨੂੰ ਪੰਜਾਬ ਦੀ ਇੱਕ ਡਰੱਗ ਫ੍ਰੀ ਤੇ ਮੋਬਾਈਲ ਫ੍ਰੀ ਜੇਲ੍ਹ ਦੇ ਵਜੋਂ ਜਾਣਿਆ ਜਾਂਦਾ ਹੈ, ਜੇਲ੍ਹ ਵਿੱਚ ਕੈਦੀਆਂ ਦੀ, ਬੰਦੀਆਂ ਤੇ ਹਵਾਲਾਤੀਆਂ ਦੀ ਆਪੋ ਆਪਣੇ ਪਰਿਵਾਰਾਂ ਨਾਲ ਗੱਲ ਕਰਵਾਉਣ ਵਾਸਤੇ ਪਿਕ ਪਿਕਸ ਮਸ਼ੀਨਾਂ, ਪ੍ਰਿਜ਼ਨ ਇਨ ਕਾਲ ਸਰਵਿਸ ਮਸ਼ੀਨਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਮਸ਼ੀਨਾਂ ਨੂੰ ਹੈਕ ਕਰਨ ਦੀ ਜਾਣਕਾਰੀ ਜਦੋਂ ਜੇਲ੍ਹ ਇੰਟੈਲੀਜੈਂਸ ਨੇ ਜੇਲ੍ਹ ਸੁਪਰਡੈਂਟ ਨੂੰ ਦਿੱਤੀ ਤਾਂ ਇਸ ਮਾਮਲੇ ਦੀ ਪੜਤਾਲ ਕਰਨ ਪਹੁੰਚੇ ਜੇਲ੍ਹ ਵਾਰਡਰ ਅਤੇ ਪੂਰੀ ਗਾਰਡ ਉੱਪਰ ਕੁਝ ਬੰਦੀਆਂ ਤੇ ਹਵਾਲਾਤੀਆਂ ਨੇ ਹਮਲਾ ਕਰਕੇ ਇੱਕ ਵਾਰਡਰ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਇਸ ਮਾਮਲੇ ਵਿੱਚ ਥਾਣਾ ਸਦਰ ਦੀ ਪੁਲਿਸ ਨੇ ਐਫ ਆਈ ਆਰ ਨੰਬਰ ਇੱਕ ਸੌ ਪੈਂਤੀ ਬੇਸ਼ੱਕ ਦਰਜ ਕਰ ਲਈ ਹੈ, ਪਰ ਹੁਣ ਤੱਕ ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦਾ ਵਾਰਡਰ ਸੁਖਦੇਵ ਸਿੰਘ ਇਸੇ ਹੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਇਸ ਤੋਂ ਬਾਅਦ ਕੈਮਰਾ ਪਰਸਨ ਮੇਰੇ ਨਾਲ ਅੱਗੇ ਆਉਣਗੇ ਤਾਂ ਤੁਹਾਡੀ ਇਹ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਕੈਮਰਾ ਪਰਸਨ ਅੱਗੇ ਪਹੁੰਚਣਗੇ ਤਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵਾਰਡਰ ਦਾ ਕੀ ਕਹਿਣਾ। ਸਤਿ ਸ਼੍ਰੀ ਅਕਾਲ ਬਾਈ ਜੀ। ਅ, ਕੈਮਰਾ ਪਰਸਨ ਇੱਕ ਵਾਰ ਮੇਰੇ ਨਾਲ ਉਸ ਦਿਸ਼ਾ 'ਚ ਆ ਜਾਣਗੇ। ਅ, ਸਰ, ਜੇਲ੍ਹ ਦੇ ਵਿੱਚੋਂ ਤੁਸੀਂ ਆਏ ਹੋ ਵਾਰਡਰ ਦੇ ਤੌਰ ਤੇ?
ਜੀ ਸਰ।
ਅ, ਸਰ, ਇੱਕ ਵਾਰ ਥੋੜਾ ਸਿੱਧੇ ਹੋ ਜਾਓਗੇ ਪਲੀਜ਼। ਸਰ, ਪੂਰਾ ਨਾਮ ਕੀ ਹੈ ਜੀ ਤੁਹਾਡਾ?
ਵਾਰਡਰ ਸੁਖਦੇਵ ਸਿੰਘ, ਜ਼ਿਲ੍ਹਾ ਜੇਲ੍ਹ ਸ੍ਰੀ ਮੁਕਤਸਰ ਸਾਹਿਬ।
ਸਰ, ਕੋਈ ਘਟਨਾ ਹੋਈ ਹੈ ਤੁਹਾਡੇ ਤੇ ਜਿਹੜਾ ਅਟੈਕ ਹੋਣ ਦੀ ਚਰਚਾ ਆ ਰਹੀ ਹੈ ਸਾਹਮਣੇ?
ਹਾਂਜੀ ਸਰ।
ਕੀ ਮਾਮਲਾ ਹੋਇਆ ਸੀ ਸਰ ਇਹ?
ਕੁਛ ਬੰਦੀਆਂ ਵੱਲੋਂ ਹੁਣ ਪਤਾ ਲੱਗਾ ਸੀ ਕਿ ਪਿਕਸ ਮਸ਼ੀਨਾਂ ਹੈਂਗ ਕਰਦੇ ਆ।
ਜ- ਸਰ, ਪਿਕਸ ਮਸ਼ੀਨਾਂ ਉਹੀ ਹੁੰਦੀਆਂ ਜਿਹਦੇ ਤੋਂ ਕੈਦੀ ਫੋਨ ਕਰਦੇ ਆ?
ਹਾਂ, ਜਦੋਂ ਕੈਦੀ ਫੋਨ ਕਰਦੇ ਤੇ ਇੱਕ ਪਿਕਸ ਮਸ਼ੀਨਾਂ ਜਦੋਂ ਹੈਂਗ ਕਰਦੇ ਸੀ, ਜੋ ਸਾਨੂੰ ਪਤਾ ਲੱਗਿਆ, ਅਸੀਂ ਸਾਰੀ ਗਾਰਡ ਦਾ ਉੱਥੇ ਜਦੋਂ ਇਹਨਾਂ ਕੋਲੇ ਗਏ, ਇਹ ਬੰਦੀ ਪਿਕਸ ਮਸ਼ੀਨਾਂ ਹੈਂਗ ਕਰਦੇ ਸੀ।
ਜੀ।
ਪਿਕਸ ਮਸ਼ੀਨਾਂ ਹੈਂਗ ਕਰਨ ਦੇ ਕਾਰਨ ਬਾਕੀ ਬੰਦੀਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀ, ਜਿਸ ਕਾਰਨ ਸਾਨੂੰ ਡਰ ਲੱਗਾ ਰਹਿੰਦਾ ਸੀ ਕਿ ਪਿਕਸ ਪਿਕਸ ਮਸ਼ੀਨਾਂ ਕਰੈਸ਼ ਹੋਣ ਦਾ ਵੀ ਕਾਫੀ ਡਰ ਸੀਗਾ।
ਜੀ। ਅੱਛਾ ਸਰ, ਕ੍ਰੈਸ਼ ਵੀ ਹੋ ਸਕਦੀਆਂ ਸੀ। ਕੋਈ ਸੁਪਰਡੈਂਟ ਤੋਂ ਤੁਸੀਂ ਜੇਲ੍ਹ ਸੁਪਰਡੈਂਟ ਤੋਂ ਆਰਡਰ ਲਿਆ ਸੀ ਬੈਰਕਾਂ 'ਚ ਜਾਣ ਦਾ?
ਹਾਂਜੀ, ਕ੍ਰੈਸ਼। ਹਾਂਜੀ ਸਰ।
ਸਰ, ਫਿਰ ਅੱਗੇ ਜੇਲ੍ਹ 'ਚ ਜਾ ਕੇ ਕੀ ਹੋਇਆ?
ਜੇਲ੍ਹ ਸੁਪਰਡੈਂਟ ਦੇ ਨਾਲ ਸਾਡੇ ਅਫਸਰ ਅਧਿਕਾਰੀ ਸਾਰੇ, ਸਾਰੀ ਗਾਰਡ ਜਦੋਂ ਅਸੀਂ ਗਏ ਤਾਂ ਇਹਨਾਂ ਨੂੰ ਇੱਕ ਬੈਰਕ ਤੋਂ ਦੂਜੀ ਬੈਰਕ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚੋਂ ਦੋ ਬੰਦਿਆਂ ਨੇ, ਹਰਦੀਪ ਸਿੰਘ ਅਤੇ ਇੱਕ ਅਰ- ਅਪ੍ਰੈਲ ਸਿੰਘ।
ਜੀ। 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 ਇਹਨਾਂ ਨੇ ਸਰ ਤੁਹਾਡੇ ਤੇ ਹੀ ਹਮਲਾ ਕੀਤਾ ਜਾਂ ਕੋਈ ਹੋਰ ਮੁਲਾਜ਼ਮਾਂ ਦੇ ਵੀ?
ਨਹੀਂ, ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ ਹੈ, ਜੋ ਕਿ ਇਹਨਾਂ ਨਾਲ ਆਪਣੀ ਕੋਈ ਰੰਜਿਸ਼ ਨਹੀਂ ਸੀਗੀ।
ਜੀ।
ਇਹਨਾਂ ਦੇ ਮਨ 'ਚ ਕੀ ਆਇਆ, ਕੀ ਨਹੀਂ ਆਇਆ, ਉਹ ਨਹੀਂ ਪਤਾ ਜੀ।
ਸਰ, ਇਹ ਤੁਹਾਨੂੰ ਉਸ ਤੋਂ ਬਾਅਦ ਆਪ ਆਏ ਹੋ ਜੇਲ੍ਹ ਚੋਂ ਜਾਂ ਕੋਈ ਲੈ ਕੇ ਆਇਆ ਤੁਹਾਨੂੰ ਜੇਲ੍ਹ ਤੋਂ ਹਸਪਤਾਲ ਤੱਕ?
ਸਾਨੂੰ ਹਸਪਤਾਲ ਲੈ ਕੇ ਆਇਆ ਜੀ। ਪੈਕਸ ਪੈਕਸੋ ਮੁਲਾਜ਼ਮ ਬੋਹੜ ਸਿੰਘ ਲੈ ਕੇ ਆਇਆ ਜੀ।
ਕੋ- ਮੁਲਾਜ਼ਮ ਹੀ ਲੈ ਕੇ? ਜੀ।
ਉਹਨਾਂ ਨੇ ਇੱਥੇ ਸਾਨੂੰ ਦਾਖਲ ਕਰਾਇਆ ਜੀ।
ਅਹ ਡਾਕਟਰਾਂ ਨੇ ਕਿਹੋ ਜਿਹੀ ਸਹਾਇਤਾ ਦਿੱਤੀ? ਹਸਪਤਾਲ ਦਾ ਰਵੱਈਆ, ਕਾਰਗੁਜ਼ਾਰੀ ਕਿਹੋ ਜਿਹੀ ਲੱਗੀ?
ਬਹੁਤ ਵਧੀਆ ਲੱਗੇ ਜੀ।
ਹੁਣ ਤਕਲੀਫ ਕੀ ਆ ਰਹੀ ਹੈ ਜੀ?
ਹੁਣ ਤਕਲੀਫ ਬਸ ਥੋੜ੍ਹੀ ਬਹੁਤੀ ਦਵਾਈ ਚੱਲ ਰਹੀ ਹੈ।
ਜੀ, ਦੱਸਿਆ ਸੀ ਕਹਿੰਦੇ ਦਰਦ ਵਾਲੀ ਦਵਾਈ ਵੀ ਚੱਲ ਰਹੀ ਹੈ।
ਹਾਂਜੀ, ਦਰਦ ਵਾਲੀ ਚੱਲ ਰਹੀ ਹੈ ਜੀ।
ਰਿਲੈਕਸ ਹੋ ਜੀ ਹੁਣ? ਕੋਈ ਸਾਡੇ ਨਾਲ ਗੱਲ ਕਰਨ 'ਚ ਪ੍ਰੋਬਲਮ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਕੋਈ ਪ੍ਰੋਬਲਮ ਨਹੀਂ, ਬਸ ਥੋੜ੍ਹਾ ਜਿਹਾ ਬੋਲਣ 'ਚ ਪ੍ਰੋਬਲਮ ਆਈ ਜਾਂਦੀ ਹੈ।
ਠੀਕ ਹੈ ਬਾਈ। ਚਲੋ, ਤੰਦਰੁਸਤੀ ਮਿਲੇ ਜੀ ਤੁਹਾਨੂੰ। ਇਹ ਸਨ ਸਾਡੇ ਨਾਲ ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦੇ ਵਾਰਡਰ ਸੁਖਦੇਵ ਸਿੰਘ, ਜਿਨ੍ਹਾਂ ਦੇ ਉੱਪਰ ਬੰਦੀਆਂ ਨੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਸੀ।